ਚੋਰ ਫੜ ਲਿਆ ਚੋਰ। ਸਾਡੇ ਇਹਨੇ ਐਂਗਲ ਚੱਕੇ ਆ ਜੀ। ਆਹ ਦੇਖੋ ਜੀ, ਫੜ ਲਿਆ, ਚੁੱਪ ਚਾਪ ਬਿਠਾ ਲਿਆ ਇਹਨੂੰ। ਆਪਾਂ ਕਿਹਾ ਤੇਰੇ ਨਾਲ ਕੰਮ ਆ ਕੋਈ। ਦੇਖਦੇ ਹਾਂ ਹੁਣ ਕੀ ਬਣਦਾ ਇਹਦਾ। ਸਾਡੇ ਇਹਨੇ ਐਂਗਲ ਚੱਕੇ।
ਆਹ ਬਹੁਤ ਮਾੜਾ ਕੰਮ ਕਰਦਾ ਪਿਆ ਤੂੰ ਜਿਹੜਾ ਕਰਦਾ ਪਿਆ। ਆ ਜਾ ਆ ਜਾ, ਇੱਥੇ ਆ ਜਾ।
ਆਇਆ ਅੰਦਰ।
ਗੱਲ ਸੁਣੀ, ਝੂਠ ਨਾ ਬੋਲੀ, ਇੱਧਰ ਆ ਤੇ ਝੂਠ ਨਹੀਂ ਬੋਲਣਾ।
ਹਾਂਜੀ ਸ਼ਾਹ ਜੀ, ਹੋਰ ਕੀ ਹਾਲ ਚਾਲ? ਝੂਠ ਨਹੀਂ ਬੋਲਣਾ, ਬਾਅਦ ਚ ਕੈਮਰੇ ਦਿਖਾ ਦਾਂਗੇ।
ਡਾਕਟਰ ਨੂੰ ਰਹਿਣ ਦੇ, ਅੰਦਰ ਹੀ ਬੈਠਾ ਉਹ। ਚਲੀ ਪਿਆਰ ਦੇ ਨਾਲ ਤੈਨੂੰ ਪੁੱਛਾਂ, ਪਿਆਰ ਦੇ ਨਾਲ। ਇਹਦੇ ਨਾਲ ਦਾ ਇੱਕ ਦਿਨ ਤੂੰ ਪਹਿਲਾਂ ਐਂਗਲ ਚੱਕਿਆ, ਮੁੜ ਕੇ ਰਾਤੀ ਵੀ ਚੱਕਿਆ।
ਦੋ ਐਂਗਲ ਚੱਕ ਲਏ। ਹਾਂਜੀ ਜੱਗੂ ਭਾਜੀ, ਆਹ ਦੇਖੋ ਸਾਡਾ ਐਂਗਲ ਇੱਕ ਜਿਹੜਾ ਚੱਕ ਹੋਇਆ, ਉਹ ਪਿਆ ਉੱਥੇ, ਉਹ ਉੱਥੇ ਮਰੋੜ।
ਇਹਨੇ ਰੱਖਿਆ ਉਹ ਜਿਹੜਾ ਘਰ ਨਹੀਂ, ਉਹ ਉਹ ਜਿਹੜਾ ਘਰ ਆ ਇੱਥੇ ਰਹਿੰਦਾ ਜਾ ਕੇ।
ਹਾਂ ਹਾਂ, ਉੱਥੇ ਰਹਿੰਦਾ ਆ ਵਿੱਚ, ਇੱਥੋਂ ਲਾਗੇ ਚੱਕੀ ਜਾਂਦਾ ਨਾ।
ਹਾਂ, ਜਾਂ ਪਿੱਛੇ ਰਹਿੰਦਾ ਆ।
ਦੋ ਐਂਗਲ ਚੱਕ ਹੋ ਗਏ, ਅੱਜ ਫੜ ਲਿਆ, ਕੈਮਰੇ 'ਚ ਆ ਗਿਆ ਅੱਜ।
ਹਾਂ, ਆਵੇ ਆਦੇ ਪਿਛਲੇ ਬੰਨੇ ਰਹਿੰਦਾ, ਰਾਤ ਨੂੰ ਇੱਥੇ ਸੌਂਦਾ।
ਅੱਛਾ, ਇੱਥੋਂ ਚੱਕ ਕੇ ਲੈ ਜਾਂਦਾ।
ਹਾਂ, ਇਹਦੇ ਪਿਛਲੇ ਬੰਨੇ।
ਹਾਂ, ਦੋ ਐਂਗਲ ਲੈ ਗਿਆ ਸੀ, ਅੱਜ ਫੜ ਲਿਆ। ਉਹ ਲੈ ਆਇਆ, ਉਹਦੇ ਉਹ ਲੈ ਆਇਆ, ਉਹ ਲੈ ਆਇਆ, ਉਹ ਲੈ ਆਇਆ।
ਮੇਰੀ ਗੱਲ ਸੁਣੋ, ਉਹ ਦੂਜਾ ਵੀ ਇਹਨੇ ਇੱਥੇ ਕਿਤੇ ਲੁਕੋਇਆ ਹੋਣਾ
ਨਹੀਂ
ਉਹ ਤਾਂ ਵੇਚ ਦਿੱਤੇ,
ਵਾ।
ਨਹੀਂ ਨਹੀਂ, ਰਬਾਨਾ ਕਰਤਾ ਆ।
ਤੋੜ ਦਿੱਤਾ ਉਹਨੇ, ਤੋੜ ਦਿੱਤੇ ਉਹਨੇ। ਆਹ ਉਹਦੇ ਤਾਂ ਕੀ ਬਣਾਇਆ ਪਿਆ ਉਹਦਾ।
ਉਹ ਤੋੜਦਾ ਤਾਂ ਇੱਥੇ ਹੀ ਸੀ ਬੜੇ ਤਸੱਲੀ ਨਾਲ ਇਹ।
ਹਾਂ,
ਹਾਂ,
ਕਿੱਥੇ ਤੋੜਦਾ ਪਿਆ ਸੀਗਾ?
ਉਹ ਮੈਂਟਲੀ ਅਪਸੈਟ ਆ, ਮੈਂਟਲੀ ਅਪਸੈਟ ਆ ਭਾਜੀ।
ਕੋਈ ਗੱਲ ਨਹੀਂ। ਹਾਂ,
ਹਾਂ, ਤਾਂ ਹੀ ਤਾਂ ਛੱਡ ਦਿੱਤਾ ਪਹਿਲਾਂ। ਮੇਰਾ ਭਾਜੀ ਨੇ ਤਾਂ ਰੱਖਦੇ ਨਹੀਂ ਇਹਨੂੰ। ਉਹ ਮਾਨੇ ਭਾਜੀ ਕਹਿੰਦਾ ਮੈਂਟਲੀ ਅਪਸੈਟ ਰਹਿਣ ਤੋਂ, ਛੱਡ ਦੋ।
ਪਿੰਡ ਚ ਬੜਾ ਨਾਂ ਸੀ ਇਹਨਾਂ ਦੇ ਪਿੰਡ ਦੇ ਵਿੱਚ ਤੁਹਾਡੇ ਬੜਾ ਨਾਂ ਹੁੰਦਾ ਸੀ ਪਿੰਡ ਦੇ ਵਿੱਚ।
ਨਹੀਂ ਹੁਣ ਏਦਾਂ ਕਾਹਦੀ ਆ?
ਉਹ ਦੇ
ਇਹ ਹੋ ਗਏ ਵਿਚਾਰੇ ਦੋ ਭਰਾ ਸੀ, ਇੱਕ ਪੂਰਾ ਹੋ ਗਿਆ, ਇੱਕ ਇਹ ਆ, ਇੱਕ ਛੋਟਾ ਜਿਹੜਾ ਉਹਨੇ।
ਯਾਰ, ਪਰ ਚੋਰੀ ਨਹੀਂ ਕਰਨੀ ਚਾਹੀਦੀ ਹੈਗੀ ਯਾਰ ਭਾਜੀ, ਚੋਰੀ ਵਾਲਾ ਕੰਮ ਗਲਤ।
ਹਾਂ, ਇਹ ਸੀਗਾ ਨਹੀਂ, ਪਰ ਇਦਾਂ ਦਾ ਹੋਣ ਲੱਗ ਪਿਆ।
ਨਹੀਂ, ਮੈਂਟਲੀ ਚੋਰੀ ਕਰਨੀ ਆ।
ਚੋਰੀ ਥੋੜੋ ਕਰਦਾ ਮੈਂਟਲੀ ਅਪਸੈਟ ਬੰਦਾ, ਉਹ ਤਾਂ ਉੱਦੇ ਨੂੰ ਨੀ ਪਤਾ ਲੱਗਦਾ ਕੀ ਕਰਨਾ।
ਉਹੀ ਗੱਲ ਕਰਦਾ
ਬਾਕੀ ਇਹਨੂੰ ਪੁੱਛੋ ਤੂੰ।
ਉਸਤਾਦ, ਗਲਤ ਗੱਲ ਆ ਆਹ।
ਉਹ ਦੇਵਤਾ ਨੂੰ ਬਈ ਹੈ।
ਹੁਣ ਪਤਾ ਤੈਨੂੰ ਨਾਲ ਲੈ ਕੇ ਜਾਈਏ, ਪਤਾ ਕਿੰਨੇ ਦਾ ਮਿਲਣਾ? ਹਜ਼ਾਰ ਰੁਪਏ ਦਾ ਆ, ਤੇਰਾ ਪੰਜਾਹ ਰੁਪਏ ਦਾ ਵਿਕਣਾ। ਇਹ ਤਾਂ ਲੈ ਆ, ਇਹ ਨਹੀਂ ਸਾਡੇ ਕੰਮ ਦਾ, ਲੈ ਜਾ। ਹੁਣ ਤੈਨੂੰ ਇਹ ਦੱਸਦੇ ਪਏ ਆ ਇਹ ਪਤਾ। ਸਤਿ ਸ੍ਰੀ ਅਕਾਲ ਜੀ ਬਾਬਿਓ, ਕੀ ਹਾਲ ਚਾਲ ਹੈ ਜੀ? ਓਹੋ, ਕਹਿੰਦੇ ਗੇਅਰ ਪਾਇਆ ਨਹੀਂ, ਰੇਸ ਦੇਤੀ
ਕੜਾ ਕਬਾਇਆ।
ਹੈ। ਕੀ ਕਹਿੰਦਾ,
ਕੜਾ ਬੜਾ
ਮੈਨੂੰ ਕੀ
ਕੜਾ ਪਾਪਾਇਆ।
ਕੀ ਹੋਇਆ ਨੰਨੂ? ਏ ਪਾਪਾ ਨੇ ਗੇਅਰ ਪਾਤਾ, ਰੇਸ ਦਿੱਤੀ ਨਹੀਂ। ਗੇਅਰ ਪਾਤਾ, ਰੇਸ ਦਿੱਤੀ ਨੀ।
ਰੇਲ ਦੇਤੀ, ਗੇਰ ਨਹੀਂ ਪਾਏ।
ਰੇਸ ਦੇਤੀ, ਗੇਅਰ ਨਹੀਂ ਪਾਇਆ, ਨਿਊਟਰਲ ਗੱਡੀ ਹੈ ਹੈ।
ਤੇਲ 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 ਪਾ ਲੋ ਬਿਕਮ।
ਇੱਕ ਕਮੈਂਟਾਂ 'ਚ ਗੱਲ ਦੱਸਿਓ, ਲੇਡੀਜ਼ ਜਿਹੜੀ ਸਾਡੇ ਬਲੌਗ ਦੇ ਤੇ ਗੱਡੀ ਚਲਾ ਲੈਂਦੇ ਸਾਰੇ ਜਣੇ? ਇਹਨੂੰ ਤਾਂ ਮੈਂ ਬਹੁਤ ਕਹਿੰਦਾ ਪ੍ਰੀਤ ਨੂੰ ਵੀ ਗੱਡੀ ਸਿੱਖ ਲੈ, ਗੱਡੀ ਸਿੱਖ ਲੈ, ਪਤਾ ਨਹੀਂ ਕਿਉਂ ਮੋਚੇ ਕੋਈ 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 ਦੋ ਵਾਰੀ ਚਲਾ ਕੇ ਬਸ।
ਅਜੇ ਨਹੀਂ ਆਈ।
ਠੀਕ ਹੈ ਜੀ, ਓਕੇ ਹੈ ਜੀ, ਸਤਿ ਸ੍ਰੀ ਅਕਾਲ ਜੀ।
ਕੋਈ ਮਨ ਕੋਲਾ ਗਿਆ।
ਹੈ
ਮਨ ਕਾਲਾ ਗਿਆ।
ਮੰਨੂ ਦਾ ਘਰ ਆ ਗਿਆ।
ਮੈਨੂੰ ਤਾਂ ਘਰ ਆ ਗਿਆ।
ਕਿਹੜਾ ਕਿਹੜਾ ਸਕੂਲ ਆ? ਮੰਨੂ ਸਕੂਲੇ ਗਿਆ ਨਹੀਂ ਹੈਗਾ, ਸਕੂਲ ਮੰਨੂ ਦਾ ਨਹੀਂ, ਸਕੂਲ ਇੱਕ ਦਿਨ ਨਹੀਂ ਪੜਿਆ ਇਹ।
ਸਕੂਲ ਵੀ ਇਹਦਾ ਹੈ, ਘਰ ਵੀ ਇਹਦਾ, ਗੱਡੀ ਵੀ ਇਹਦੀ।
ਹਾਂ। ਹਾਂ। ਹਾਂ।
ਤੇਰਾ ਸਾਰਾ ਕੁਝ ਤੇਰਾ ਹੀ ਆ ਸੱਚੀ, ਤੇਰਾ ਹੀ ਆ।
ਪੁੱਤ ਦਾ ਹੀ ਹੈ ਸਾਰਾ ਕੁਝ, ਇਹਦੇ ਲਈ ਤਾਂ ਕਰਨ ਦੇ ਸਾਰਾ ਕੁਝ।
ਆ ਲੋ ਨਾ ਉਹ ਸਕੈਨਰ।
ਸਕੈਨਰ ਚੱਕ ਲਿਆ ਮੈਂ ਵੀ। ਸਕੈਨਰ ਕਿਹਦਾ ਚੱਕ ਲਿਆਂਦਾ ਹੈ? ਸਕੈਨਰ ਕਿਹਦਾ ਚੱਕ ਲਿਆਂਦਾ?
ਕਿਹਦਾ ਸੀ ਸਕੈਨਰ ਆਹ?
ਬਸ
ਆ ਸਕੈਨਰ ਕਿਹਦਾ ਹੈ?
ਉਹ ਚੋ ਭਰਾਵਾ, ਤੂੰ ਕਾਂ ਕੂ ਸਿੱਧਾ ਕਰਾ ਆਪਣਾ, ਸਾਫ ਬੋਲਿਆ ਕਰ, ਪਤਾ ਲੱਗਦਾ ਨੀ ਤੇਰਾ ਕੀ ਕਹਿੰਦਾ।
ਹੈ ਨਹੀਂ। ਆ ਦੇਖੋ, ਚਾਕਲੇਟ ਦੀ ਮੈਲਟ ਹੋ ਗਈਆਂ ਜਮਾਂ।
ਮਿਲਟ ਹੋ ਗਈ ਹੋਣੀ ਆ, ਮੈਨੂੰ ਤਾਂ ਲੱਗਾ ਇਹ ਸੀ ਮਿਲਦਾ।
ਤੇਤਰ
ਟਰੈਕਟਰ ਟਰੈਕਟਰ ਟਰੈਕਟਰ।
ਮੈਨੂੰ ਕੀ ਆ? ਨੰਨੂ ਹੈ, ਨੰਨੂ ਇਹ ਤਾਂ- ਇਹ ਤੁਹਾਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਵਿਕਰਮ।
ਮੈਨੂੰ ਕਹਿ ਵਿਕਰਮ।
ਵਿ- ਇਹ ਵਿਕਰਮ ਕੌਣ ਆ?
ਓਕੇ,
ਓਕੇ, ਤੇ ਪ੍ਰੀਤੀ ਕੌਣ ਆ?
ਮੈਨੂੰ ਪ੍ਰੀਤੀ ਕੌਣ ਆ? ਹੈ ਓਏ, ਪ੍ਰੀਤੀ ਕੌਣ ਆ?
ਪ੍ਰੀਤੀ ਕੌਣ ਆ? ਪ੍ਰੀਤੀ ਕੌਣ ਆ? ਪ੍ਰੀਤੀ, ਮੈਂ ਮੁੱਕੀ ਮਾਰ। ਪ੍ਰੀਤੀ ਕੌਣ ਆ?
ਆ ਜਾ ਬਗਾਰ ਦੇਖਾ ਤੇਰਾ, ਇੱਧਰ ਆ, ਇੱਧਰ ਆ। ਇੱਧਰ ਆ ਜਾ। ਉੱਥੇ ਬੈਠ ਜਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਅਸੀਂ ਆਪਣੀ ਦੁਕਾਨ ਦੇ ਬੋਰਡ ਬਣਾਏ ਆ ਆਪ, ਅਸੀਂ ਬਾਹਰੋਂ ਕੰਮ ਕਰਾ ਕੇ ਖੁਸ਼ ਨਹੀਂ। ਸਹੀ ਨਹੀਂ? ਅਸੀਂ ਆਪ
ਜਿਹੜਾ ਕੰਮ ਕਹਿੰਦੇ ਆਪ ਆਂਦਾ, ਉਹ ਤਾਂ ਅਸੀਂ ਕਰੀਏ।
ਅਸੀਂ ਆਪਣੀ ਦੁਕਾਨ ਦੇ ਬੋਰਡ ਆਪ ਬਣਾ ਕੇ ਲਾਏ ਆ,
ਸਹੀ ਆ।
ਅਸੀਂ ਬਾਹਰੋਂ ਨਹੀਂ ਬਣਾਈਦਾ।
ਬੇ ਇਹ ਕਿ ਲਾਉਣਾ ਕਿੱਥੇ ਆ ਐਡਾ ਵੱਡਾ ਬੋਰਡ?
ਇਹ ਗੱਡੀ 'ਚ ਬੋਰਡ ਲਾ ਰਿਹਾ ਇਹ ਤੂੰ ਉੱਧਰ ਫੜ ਜਾ ਕੇ ਬੋਰਡ ਜਾ ਇੱਕ ਪਾਸੇ ਨੂੰ।
ਅੱਛਾ,
ਆ ਜੀ ਸਹੀ ਨਹੀਂ, ਮਿੰਟ ਮਿੰਟ ਜੁੜ ਜਾਂਦਾ।
ਇਹ ਮੈਂ ਦੱਸਿਆ ਨਵਾਂ ਬੋਰਡ ਨਵਾਂ।
ਇਹਨੇ ਤਾਂ ਬੜਾ ਟਾਈਮ ਲਾਇਆ।
ਇਹ ਲਾਈਟ ਬੋਰਡ ਆ?
ਤੈਨੂੰ ਲੱਗਦਾ ਇਹ ਕਿਹਨੂੰ ਲਾਈਟ ਬੋਰਡ ਲੱਗਦਾ?
ਮੈਂ ਕੀ ਕਹਿੰਦੀ?
ਲਾਈਟ ਬੋਰਡ ਡਬਲ ਹੁੰਦਾ ਆ,
ਮੈਂ ਕਹਿੰਦਾ ਡਬਲ ਆ।
ਸਿੰਗਲ ਆ।
ਅੱਛਾ,
ਉਹ ਆ ਲਾਈਟ ਵੀ ਮਾਰੀ ਜਾਂਦਾ।
ਇੱਕ ਕੰਮ ਕਰਦਾ ਸਫਾਈ 'ਚ। ਅਸੀਂ ਪਹਿਲਾਂ ਵੀ ਬਹੁਤ ਬੋਰਡ ਜੋੜੇ।
ਉਹ ਉਧਰਾਂ ਵਾਲੀ ਲੱਗਦੀ ਆ। ਆਹ ਮਾਂ ਦੀ ਲਿੱਤ ਗਿਆ, ਵੇਖ ਲਾ ਕਿੰਨੀ ਪੱਕੀ ਆ। ਗਲੂ ਦੇ ਕਿੰਨੀ ਪੱਕੀ ਆ ਦੇ, ਮਾਂ ਦੀ ਲਿੱਤ ਗਿਆ। ਹੁਣ ਏਦਾਂ ਕਰਦੇ ਆ, ਆਪਾਂ ਇੱਥੇ ਲਾਉਂਦੇ ਆ। ਬਾਕੀ
ਹੈਲੋ।
ਰਹਿਣ ਦੋ।
ਹੈਲੋ, ਕਿਵੇਂ ਹੋ?
ਪਤਾ ਇੱਥੇ ਥੋੜੀ ਲਾਉਣੀ ਆਪਾਂ।
ਠੀਕ ਆ।
ਚਲੋ ਥੱਲੇ ਲੱਗਣੀ ਆ।
ਕਿੱਥੋਂ ਆਏ?
ਅੰਦਰੋਂ ਦੀ।
ਟੇਢਾ ਕਰੋ ਇਹਨੂੰ।
ਓਏ
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਨਹੀਂ, ਏਦਾਂ ਏਦਾਂ ਆ ਤੇ ਥੱਲੇ। ਹਾਂ ਯਾਰ, ਸਾਈਕਲ ਆ ਉੱਧਰ।
ਹੌਲੀ ਹੌਲੀ ਹੌਲੀ।
ਕਹਿੰਦਾ ਹੌਲੀ।
ਮੈਂ ਡਰ ਗਿਆ।
ਡਰ ਗਿਆ? ਕੌਣ ਡਰ ਗਿਆ?
ਉੱਪਰ ਜਾ ਕੇ, ਉੱਪਰ ਜਾ ਕੇ ਜਾ ਉੱਪਰ।
ਆ ਜੋੜ ਲਓ ਇਹ
ਨਹੀਂ, ਬੈਠਣਾ ਨਹੀਂ ਗੰਦਾ ਹੋਣਾ।
ਦੋ ਆਵਾ ਦੋ ਆ ਇਹ ਕੰਮ ਕਰਦਾ ਇਹਨੂੰ।
ਬੋਰਡ ਹੈਗੇ ਕਿੰਨੇ ਆ? ਕਿੰਨੇ ਬਣਾਏ ਤੁਸੀਂ?
ਹੂੰ
ਇੱਕ ਆਹ ਬੋਰਡ ਜੋੜਿਆ, ਇੱਕ ਆਹ, ਇੱਕ ਆਹ, ਇੱਕ ਮੈਨੂੰ ਲੱਗਦਾ ਉਹ ਰਹਿੰਦਾ ਆ, ਇੱਕ ਆ ਜੋੜਤਾ।
ਹਾਂਜੀ,
ਮੈਨੂੰ ਲੱਗਦਾ ਚਾਰ ਬੋਰਡ ਤੁਸੀਂ ਤਿਆਰ ਕਰ ਲਏ ਆ ਤੇ ਇੱਕ ਉਹ ਰਹਿੰਦਾ ਲੱਗਦਾ।
ਆ ਇੱਕ ਰਹਿ ਗਿਆ ਬਸ। ਮੈਂ ਤੇ ਕਿਰਨ ਨੇ ਕੀਤੇ ਦੋਨਾਂ ਨੇ।
ਨਾ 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 ਨਾ।
ਟਾਰਜਨ ਚਲਾਉਂਦਾ।
ਦੋਨੋਂ ਜਣੇ ਖੇਡਦੇ, ਦੋਨੋਂ ਜਣੇ।
ਘੁਮਾ ਦੋ ਫਿਰ, ਫੇਰ ਘੁਮਾ ਦੋ।
ਛੱਡ ਦਿਓ ਦੀਦੀ।
ਥੱਲੇ ਆਇਆ, ਕੱਲਾ ਹੀ ਘੁੰਮੀ ਜਾਂਦਾ। ਜੋੜ ਪਹਿਲਾਂ ਆ ਜੋੜ ਲਈਏ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਆਉਂ ਲੱਗਾ ਥੱਲੇ।
ਹਾਏ, ਧਿਆਨ ਨਾਲ।
ਭਾਜੀ, ਵੱਡਾ ਨਹੀਂ ਥੋੜਾ ਜਿਹਾ? ਇਹ ਠੀਕ ਆ। ਲਾਵਾਂ ਤੇ ਤੇ ਲਾਵਾਂ।
ਕੱਟਣਾ ਹੀ ਸਗੋਂ ਫੋਨ।
ਆਹੋ।
ਵੇਖੋ, ਉਹ ਤਾਂ ਧਿਆਨ ਨਾਲ।
ਭਾਈ, ਮੈਂ ਚੱਲਾਂ, ਆਹ ਫੜੀ ਗੋਲੀ ਦੇ। ਮੈਂ ਤੋਂ ਕਰ ਮੈਂ ਉਧਰੋਂ ਭਾਈ ਛੱਡ ਦੂੰਗਾ ਨਾ ਬਾਅਦ ਚ। ਕੀ ਹੋਇਆ ਮਨਵੀਰ?
ਜ਼ਮੀਨ।
ਹੈਂ?
ਵੀ ਬੋਲ।
ਜੰਮੀ ਜੰਮੀ। ਲਾ ਦੋ, ਲਾ ਦੋ, ਸੂਈ ਲਾ ਦੋ। ਉਹ ਬੁਖਾਰ ਹੋ ਗਿਆ। ਲਾਓ, ਲਾਓ ਸੂਈ ਲਾਓ, ਰਸ ਸੂਈ ਲਾਓ, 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 ਚੱਜ ਨਾਲ ਸੂਈ ਲਾਓ। ਓ ਉੱਠ ਗਿਆ, ਉੱਠ ਗਿਆ, ਹੁਣ ਉੱਠ ਗਿਆ, ਉੱਠ ਗਿਆ, ਉੱਠ ਗਿਆ। ਉਹ ਫੇਰ ਹੋ ਗਿਆ, ਫੇਰ ਹੋ ਗਿਆ ਬੁਖਾਰ, ਫੇਰ ਹੋ ਗਿਆ, ਉਹ ਫੇਰ ਹੋ ਗਿਆ।
ਓਹੋ, ਚੱਕਰ।
ਉਹਨੂੰ ਜਲਦੀ ਕਰ ਜਲਦੀ।
ਲਾਓ ਲਾਓ ਟੀਕਾ ਲਾਓ, ਟੀਕਾ ਲਾਓ। ਉੱਠ ਗਿਆ ਨਾਲੋਂ ਨਾਲ ਹੀ, ਨਾਲੋਂ ਨਾਲ ਹੀ ਅਸਰ ਕਰਦੀ ਦਵਾਈ।
ਉੱਠ ਗਿਆ, ਉੱਠ ਗਿਆ। ਉਹ ਪੀ ਹੋ ਗਿਆ, ਓਏ ਓਏ ਪੀ ਹੋ ਗਿਆ।
ਉਹ ਫੇਰ ਹੋ ਗਿਆ, ਫੇਰ ਹੋ ਗਿਆ। ਦਵਾਈ ਚੱਜ ਦੀ ਦਵਾਈ ਲਾਓ, ਵਧੀਆ ਕਰਕੇ ਲਾਓ।
ਚੱਜ ਨਾਲ, ਚੱਜ ਨਾਲ।
ਮੈਡੀਕਲ ਦੀ ਦਵਾਈ ਮਿੰਟੋ ਮਿੰਟ ਹੀ ਅਸਰ ਕਰਦੀ ਮੁੰਡੇ ਨੂੰ। ਭਾਬੀ ਉਹ ਦੇਖਿਓ,
ਭਾਬੀ ਦੇਖਿਓ, ਉਹ ਬੁਖਾਰ ਹੋ ਗਿਆ, ਫੇਰ ਹੋ ਗਿਆ।
ਉਹ ਫੇਰ ਹੋ ਗਿਆ, ਫੇਰ ਹੋ ਗਿਆ, ਫੇਰ ਹੋ ਗਿਆ। ਉਹ ਉਧਰ ਨੂੰ ਆ ਗਿਆ।
ਉਹ ਲਾਈ ਲਾਈ, ਟੀਕਾ ਲਾ, ਟੀਕਾ ਲਾ।
ਟੀਕਾ ਭਰ, ਟੀਕਾ ਭਰ। ਲਾ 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 ਫੇਰ ਆਈ, ਫੇਰ ਆਈ, ਫੇਰ ਆਈ। ਲਾਓ ਲਾਓ, ਸੂਈ ਲਾਓ, ਸੂਈ ਲਾਓ, ਸੂਈ ਲਾਓ,
ਇਹਨੂੰ ਮਿੰਟ ਬਾਅਦ ਬੁਖਾਰ ਵੀ ਹੋਇਆ ਗੋ
ਸੂਈ ਸੂਈ ਲਾ ਦੋ, ਫੇਰ ਲਾ ਦੋ ਰਸ, ਫੇਰ ਲਾਓ।
ਅੰਦੋ ਨਹੀਂ ਆਂਦਾ ਪਿਆ।
ਮਰੀਜ਼ ਵਾਲੇ ਲੱਗਿਆ ਐਕਸਪੈਰੀਮੈਂਟ ਕਰਨ ਅੱਜ।
ਉਹ ਵੀ ਦੇਖੋ ਕਿੰਨੇ ਆਰਾਮ ਨਾਲ ਕਰਾ ਰਿਹਾ।
ਉਹ ਤਾਂ ਬੜੀ ਚੀਜ਼ ਆ, ਉਹ ਤਾਂ ਬੜੀ ਉਹ ਤਾਂ ਉਹ ਕਰਦਾ।
ਓਏ ਹੋਏ ਹੋਏ ਹੋਏ, ਲੰਮਾ ਪੈ ਜਾ, ਲੰਮਾ ਲੰਮਾ ਪੈ ਜਾ।
ਉਹ ਬੁਖਾਰ ਹੋ ਗਿਆ, ਬੁਖਾਰ ਹੋ ਗਿਆ।
ਉਹ ਰੁਕ ਜਾ, ਰੁਕ ਜਾ।
ਇੰਜੈਕਸ਼ਨ
ਆ ਦੇ, ਆ ਦੇ, ਲਾ ਦੇ, ਲਾ ਦੇ।
ਲਾਓ, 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 ਇੰਜੈਕਸ਼ਨ ਲਾਓ।
ਵਾਹ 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 ਵਾਹ, ਚਲੋ ਚਲੋ, ਠੀਕ ਹੋ ਗਿਆ, ਠੀਕ ਹੋ ਗਿਆ। ਉੱਠ ਜਾ, ਉੱਠ ਜਾ।
ਉਹ ਫੇਰ ਹੋ ਗਿਆ, ਫੇਰ ਫੇਰ ਬੁਖਾਰ ਹੋ ਗਿਆ। ਉਹ
ਪੇਸ਼ੈਂਟ ਬਾਰੀ ਬਾਰੀ ਬੁਖਾਰ ਨਾ ਹੋ।
ਇੱਕ ਵਾਰੀ ਚੰਗੀ ਡੋਜ਼ ਲਾਓ ਇਹਦੇ, ਇੱਕ ਵਾਰੀ ਸੈੱਟ ਕਰੋ ਡਾਕਟਰ ਸਾਹਿਬ।
ਭਾਜੀ ਦੇਖਿਓ, ਸਪੀਡ ਜ਼ਿਆਦਾ ਨਹੀਂ
ਇਹਦੀ ਹੱਥ ਸਿੱਧਾ ਕਰੋ।
ਘੱਟ ਕਰੋ।
ਵੈਸੇ ਤੁਹਾਡੀ। ਹਾਂਜੀ
ਚਲੋ ਚਲੋ, ਲਾਓ ਲਾਓ।
ਲਾਂਦੇ
ਭਾਬੀ ਜੀ, ਲੈਂਪੂ ਤੇ ਲਾ ਦਿਓ।
ਤੇ ਤੁਹਾਨੂੰ ਪਤਾ ਹੀ ਆ ਕਿ ਲਾਈਟ ਜਿਹੜੀ ਆ ਬਹੁਤ ਜ਼ਿਆਦਾ ਜਾਂਦੀ ਪਈ। ਹਾਂਜੀ, ਕੀ ਕਾਰਟੂਨ ਦੇਖਣੇ ਹੋ? ਮੈਂ ਦੇਖ ਗਈ। ਨੰਨੂ ਸਾਡਾ ਪਾਣੀ ਚੋਂ ਬਾਹਰ ਨਹੀਂ ਨਿਕਲਦਾ ਪਿਆ ਕਿਉਂਕਿ ਲਾਈਟ ਬਹੁਤ ਜ਼ਿਆਦਾ ਜਾਂਦੀ ਪਈ ਆ। ਰਾਤ ਦੀ ਲਾਈਟ ਆਈ ਨਹੀਂ, ਸਵੇਰ ਦੇ ਵੱਜ ਚੁੱਕਿਆ ਗਿਆਰਾਂ ਤੇ ਹੁਣ ਆਈ ਆ ਜਾ ਕੇ ਲਾਈਟ। ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਗਰਮੀ ਦੇ ਨਾਲ। ਤੇ ਆਪਾਂ ਹੁਣ ਕਰਨ ਲੱਗੇ ਆ ਕੰਮ ਤੇ ਕਿਚਨ ਵਗੈਰਾ ਸਾਡੀ ਸਾਫ਼ ਕਰਨ ਵਾਲੀ ਪਈ ਹੋਈ ਆ ਤੇ ਕਿਚਨ ਸਾਫ਼ ਕਰਨੀ ਆ। ਬਸ ਕਿਚਨ ਸਾਫ਼ ਕਰਕੇ ਫਿਰ ਰੋਟੀ ਪਾਣੀ ਦਾ ਰੋਟੀ ਪਾਣੀ ਬਣਾ ਕੇ ਫਿਰ ਆਪਾਂ ਫ੍ਰੀ ਆ। ਤੇ ਮੈਨੂੰ ਕਹਿੰਦਾ ਕਿ ਮੈਂ ਖੰਡ ਖਾਣੀ ਆ। ਇਹਨੂੰ ਕੀ ਕਵਾਂ ਮੈਂ ਹੁਣ? ਤੁਸੀਂ ਦੱਸਿਓ ਵੀ ਸਾਰੇ ਜਣੇ, ਇਹਦੇ 'ਚ ਕੀੜੇ ਹੁੰਦੇ ਆ ਨਾ? ਇਹਦੇ 'ਚ ਇਹ ਦੇਖ ਲਓ, ਸਾਰੇ ਕਹਿੰਦੇ ਕਿ ਇਹ 'ਚ ਕੀੜੇ ਹੁੰਦੇ। ਨੰਨੀ, ਆਹ ਵਾਲਾ ਕਿਹੜਾ?
ਹਾਂ, ਨਹੀਂ।
ਦੂਜਾ ਚਾਚਾ। ਤੇ thank you, thank you. ਚਲੋ ਜੀ, ਹੁਣ ਆਪਾਂ ਕਰ ਲਈਏ ਕੰਮ, ਧੋ ਲਈਏ ਬਰਤਨ ਵਗੈਰਾ ਤੇ ਫਿਰ ਆਪਾਂ ਰੋਟੀ ਪਾਣੀ ਦਾ ਵੀ ਕਰਨਾ, ਕੀ ਬਣਾਉਣਾ ਕੀ ਨਹੀਂ। ਤੇ ਪਰਸੋਂ ਰਾਤ ਆਪਾਂ ਬਾਹਰ ਸੀਗੇ ਤੇ ਇਸ ਕਰਕੇ ਹੁਣ ਆਪਾਂ ਦੇਖਦੇ ਹਾਂ ਕੀ ਬਣਾਉਂਦੇ ਆ, ਕੀ ਖਾਂਦੇ ਪੀਂਦੇ ਆ, ਕਿਉਂਕਿ ਦਾਲ ਜਿਹੜੀ ਰਾਤੀ ਮੈਂ ਬਣਾਈ ਸੀ, ਮੂੰਗੀ ਮਸਰਾਂ ਦੀ ਦਾਲ ਬਣਾਈ, ਰਾਈਸ ਤੇ ਰੋਟੀ ਬਣਾਈ ਸੀਗੀ, ਤੇ ਦਾਲ ਜਿਹੜੀ ਸਵਾਦ ਨਹੀਂ ਲੱਗੀ, ਤੇ ਇਸ ਕਰਕੇ ਹੁਣ ਆਪਾਂ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਦੇਖਦੇ ਆ ਕੀ ਬਣਾਉਂਦੇ ਆ ਕੀ ਨਹੀਂ। ਤੇ ਮੈਂ ਵਿਕਰਮ ਹੁਣਾਂ ਤੋਂ ਆਲੂ ਵਗੈਰਾ ਮੰਗਾਨੀ ਆ ਤੇ ਆਪਾਂ ਬਣਾਵਾਂਗੇ ਅੱਜ ਆਲੂ ਵਾਲੇ ਪਰੌਂਠੇ, ਵਿਕਰਮ ਦੇ ਫੇਵਰੇਟ। ਚਲੋ ਜੀ, ਤੁਹਾਡੇ ਨਾਲ ਕਰਦੇ ਆਪਾਂ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। Thank you so much. ਹਾਂਜੀ, ਧੁੱਪ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਜ਼ਿਆਦਾ ਹੋਈ ਪਈ ਆ ਤੇ ਮੈਂ ਲਾ ਰਹੀ ਆ ਝਾੜੂ। ਝਾੜੂ ਇੱਥੇ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਆ ਤੇ ਝਾੜੂ ਲਾ ਕੇ ਆਪਾਂ ਫਿਰ ਫਰੀ ਆ। ਕਿਚਨ ਕਰ ਲਈ ਆ ਸਾਫ਼ ਤੇ ਬਿੱਕੂ ਗਏ ਹੋਏ ਆ ਦੀਦੀ ਹੁਣਾਂ ਕੋ ਨਾਪ ਲੈਣ ਲਈ। ਹਾਂਜੀ ਹਾਂਜੀ ਹਾਂਜੀ, ਪਾਪਾ ਗਏ, ਪਾਪਾ ਗਏ ਭੂਈ ਕੋ, ਸੋਨੀਆ ਭੂਈ ਕੋ। ਹੈਂ, ਕਿੱਦਾਂ? ਮੈਨੂੰ ਬਹੁਤ ਹੋਆ ਆ। ਵਿਕਰਮ ਚੱਲੇ ਸੀਗੇ ਆਪਣੇ, ਸੌਰੀ ਹੁਣ ਮੈਂ ਨਾਮ ਨਹੀਂ ਲੈਣਾ, ਮਨਵੀਰ ਦੇ ਪਾਪਾ। ਤੇ ਇਹ ਗਏ ਹੋਏ ਸੀਗੇ ਆਪਣੇ ਦੀਦੀ ਹੁਣਾਂ ਕੋਲ ਨਾਪ ਲੈਣ ਲਈ ਤੇ ਇਹ ਕਹਿੰਦਾ ਪਾਪਾ ਪੈਸੇ ਵੀ ਲੈ ਜਾਓ, ਪਾਪਾ ਪੈਸੇ ਵੀ ਲੈ ਜਾਓ। ਬਹੁਤ ਧੁੱਪ ਆ, ਔਖਾ। ਵਿਕਰਮ ਕਹਿੰਦਾ ਰਹਿਣ ਦੇ ਝਾੜੂ ਲਾਉਣ ਲਈ, ਫਿਰ ਮੈਂ ਕਿਹਾ ਲਾ ਹੀ ਦਿੰਦੀ ਹਾਂ ਇੱਥੋਂ, ਕੋਈ ਨਾ। ਉਹਨਾਂ ਦੇ ਹੁੰਦਿਆਂ ਮੈਂ ਲਾਇਆ ਹੀ ਨਹੀਂ, ਮੈਂ ਕਿਹਾ ਫੇਰ ਮੈਨੂੰ ਬੋਲਣਾ ਇਹਨਾਂ ਨੇ, ਇਸ ਲਈ ਹੁਣ ਮੈਂ ਝਾੜੂ ਲਾ ਰਹੀ ਹਾਂ। ਤੇ ਕਿਚਨ ਵਗੈਰਾ ਸਾਫ਼ ਹੋ ਗਈ ਆ, ਸਿਰਫ ਭਾਂਡੇ ਵਗੈਰਾ ਮਾਂਜ ਲਏ ਆਪਾਂ। ਨੰਨੂ ਇੱਕ ਜਿਹੜਾ ਸਾਡਾ ਨਾ ਇਹ ਬਹੁਤ ਖਲਾਰਾ ਪਾਉਂਦਾ। ਬਸ ਹੋ ਜੀਏ ਫ੍ਰੀ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਹਾਂਜੀ ਹਾਂਜੀ, ਆ ਦੇ
ਹਿੰਨਾ ਕਰੋ, ਹਿੰਨਾ ਕਰੋ, ਹਿੰਨਾ
ਨੰਨੂ ਸ਼ਾਇ ਕਹਿੰਦੇ ਚੌਕੋ ਇੰਨੀ ਨਹੀਂ ਖਾਣੀ, ਥੋੜੀ ਖਾਈਦੀ ਆ, ਠੀਕ ਆ?
ਕਾ ਹਿੰਨਾ ਕਰੋ।
ਥੋੜੀ ਖਾਈਦੀ ਚੌਕੋ।
ਥੋੜੀ ਦਿੱਤੇ
ਹਾਂਜੀ।
ਅੱਛਾ।
ਓਫੋ
ਓਹੋ
ਓਫੋ,
ਓ ਕਾਕੇ ਅੱਗੇ
ਮੈਲਟ ਹੋ ਗਈ ਸਾਰੀ,
ਹਮ
ਮੈਲਟ ਹੋ ਗਈ ਸਾਰੀ। ਜੀ ਜੀ ਆਪਾਂ ਕਿਚਨ ਚੋਂ ਝਾੜੂ ਪੋਚਾ ਲਾ ਕੇ ਹੋ ਚੁੱਕੇ ਆ ਫ੍ਰੀ, ਤੇ ਹੁਣ ਆਪਾਂ ਮਨਵੀਰ ਨੂੰ ਤਿਆਰ ਕਰਨਾ ਆ, ਉਹਨੂੰ ਨਵਾਉਣਾ ਆ, ਤੇ ਹੋ ਜੀ ਅਸੀਂ ਵੀ ਫਰੈਸ਼ ਵਗੈਰਾ। ਇਹ ਜਿਹੜਾ ਬਹੁਤ ਗੰਦਾ ਹੋਇਆ ਪਿਆ, ਚੋਕਲੇਟਾਂ ਮੂੰਹ ਨੂੰ ਲਾ ਬੁਰਾ ਹਾਲ ਕੀਤਾ ਪਿਆ ਇਹਨੇ ਆਪਣਾ। ਕਰਦਾ
ਲਾਲੂ ਵੇਖ ਗਿਆ।
ਝਾੜੂ ਫੇਰਦਾ, ਝਾੜੂ ਲਾਉਂਦੇ ਲਓ, ਮੈਂ ਵੀ ਲਾ ਲਵਾਂ।
ਹਮ ਮੈਂ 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 ਆ ਗਿਆ।
ਨਹੀਂ ਤੂੰ ਤੁਹਾਡੇ ਤੋਂ ਨਹੀਂ ਲੱਗਣਾ
ਨਹੀਂ ਨਾ
ਹੈ।
ਨਾ।
ਨਹੀਂ ਲਿਆਓ, ਮੈਂ ਤੁਹਾਨੂੰ, ਤੁਸੀਂ ਫਿਰ ਬਾਹਰੋਂ ਲਾ ਦਿਓ, ਠੀਕ ਆ? ਮੈਂ ਇੱਥੋਂ ਸਾਰਾ ਇਕੱਠਾ ਕਰ ਲੈਂਦੀ। ਕਹਿੰਦਾ ਦੂਜਾ ਝਾੜੂ ਲਾ। ਮੈਂ ਤੇਰੇ ਕਾਰਟੂਨ ਹੀ ਬੰਦ ਕਰ ਦੇਣੇ ਹੁਣ, ਫਿਰ ਰਹਿਣ ਦੇ, ਤੈਨੂੰ ਦੇਖਣ ਹੀ ਨਹੀਂ ਦੇਣੇ ਕਾਰਟੂਨ। ਦੇਖਣੇ ਕਾਰਟੂਨ? ਮੈਨੂੰ ਪਲੀਜ਼ ਦੇ ਦਿਓ ਝਾੜੂ, ਪਲੀਜ਼। ਇਹਨੇ ਨਮਕੀਨ ਇੰਨਾ ਕੁ ਜ਼ਿਆਦਾ ਖਿਲਾਰ ਦਿੱਤਾ ਆ ਸਾਰਾ ਹੀ। ਵੀਡੀਓ ਪਾਵਾਂ? ਅੱਛਾ ਲਓ, ਕਹੋ ਤੁਸੀਂ ਸਾਰਿਆਂ ਨੂੰ ਦੱਸੋ, ਦੱਸੋ ਨਾ ਨਾ ਸਾਰਿਆਂ ਨੂੰ ਮੈਂ ਝਾੜੂ ਲਾਉਂਦਾ, ਕੰਮ ਕਰਦਾ, ਮੈਨੂੰ ਦੱਸੋ। ਇਹ ਬਹੁਤ ਸ਼ੈਤਾਨ ਆ, ਇੰਨਾ ਕੁ ਸ਼ੈਤਾਨ ਹੈ ਨਾ ਇਹ। ਨੰਨੂ ਖਲਾਰਾ ਪਾਤਾ ਤੇ ਮੈਨੂੰ ਫੇਰ ਝਾੜੂ ਲਾਉਣਾ ਪਿਆ। ਇਹ ਇੰਨਾ ਕੁ ਜ਼ਿਆਦਾ ਸ਼ਰਾਰਤੀ ਹੋ ਗਿਆ ਨਾ ਅੱਜ ਕੱਲ, ਇਹ ਬਹੁਤ ਜ਼ਿਆਦਾ ਮੈਨੂੰ ਤੰਗ ਕਰਦਾ ਆ। ਮਨ ਤੈਨੂੰ ਪਤਾ ਨਾ ਕਿੰਨੀ ਧੁੱਪ ਆ ਬਾਹਰ, ਤੁਸੀਂ ਵਾਰ-ਵਾਰ ਜ਼ਿਆਦਾ ਖਲਾਰਾ ਪਾਉਂਦੇ ਹੋ। ਹੁਣ ਇਹ ਲਈ ਮੈਨੂੰ ਫਰੂਟ ਕੱਟ ਕੇ ਜਾਣਾ ਪੈਣਾ ਅੰਦਰ, ਫਰੂਟ ਖਾਊਗਾ ਨਖਰੇ ਦੇ ਲੋ ਦੇ ਅੰਦਰ ਆ ਜਾਵੇ ਦਵਾ ਦਵਾ।
ਕੀ ਆ ਦੱਸੋ?
ਗਾਦੇ।
ਹੈਲੋ ਗਾਇਸ,
ਗਾਇਸ, ਠੀਕ ਆ।
कैसे हो? क्या कर रहे हो?
ਟੋਟੀ ਵਾਲਾ, ਟੋਟੀ ਵਾਲਾ, ਟੋਟੀ ਵਾਲਾ।
हाँ जी, क्या रोटी बना रहे हो?
ਹਮ।
ਓਕੇ, ਠੀਕ ਆ,
ਓਕੇ।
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 ਚੱਲ ਮੈਂ ਤੇਰੇ ਲਈ ਲੈ ਕੇ ਆਈ, ਠੀਕ ਆ?
ਠੀਕ ਆ।
ਹੁਣ ਅਗਲੀ ਮੈਨੂੰ ਫਰੂਟ ਕੱਟ ਕੇ ਲੈ ਕੇ ਆਉਣਾ ਪੈਣਾ ਕਿਉਂਕਿ ਇਹਨੂੰ ਲੱਗ ਗਈ ਭੁੱਖ। ਇੱਕ ਤਾਂ ਨਾ ਇੱਥੇ ਧੁੱਪ ਬਹੁਤ ਜ਼ਿਆਦਾ ਪੈਂਦੀ ਆ ਤੇ ਇਹਦੇ ਕਰਕੇ ਨਾ ਬਹੁਤ ਬੁਰਾ ਹਾਲ ਆ, ਬਾਹਰ ਆਉਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਤੋਂ ਜ਼ਿਆਦਾ ਸ਼ੌਕੀਨ ਹੈ ਵਾਟਰਮੈਲਨ ਦਾ ਆ ਤੇ ਇਹਨੂੰ ਅਸੀਂ ਹੁਣ ਦਵਾਂਗੇ ਵਾਟਰਮੈਲਨ ਖਾਣ ਲਈ। ਨੰਨੂ, ਤੁਸੀਂ ਕਿੱਥੇ ਹੋ? ਅਰੇ ਚੀਜੀ, ਹਾਂਜੀ ਨਾਨੂ, ਹੁਣ ਕੀ ਪੀਣ ਲੱਗੇ ਤੁਸੀਂ?
ਕੀ
ਨਾਨੂ ਪੀਣ ਲੱਗਾ ਜੂਸ। ਹਾਂ ਨਾਨੂ?
ਹਮ
ਹੂੰ ਨਾਨੂ ਕੀ ਪੀਂਦਾ?
ਜੂਸ।
ਆ ਕੀ ਆ?
ਬੈਠ।
ਇਹ ਨਹੀਂ ਖਾਦਾ, ਪਨੀਰ ਨਹੀਂ ਖਾਦਾ।